ਚੌਦਾਂ ਮਾਰਚ ਨੂੰ ਤੁਸੀਂ ਮਹਾਪੰਚਾਇਤ ਕਰਨੀ ਹੈ ਦਿੱਲੀ ਦੇ ਵਿੱਚ, ਤੁਹਾਨੂੰ ਲੱਗਦਾ ਹੈ ਕਿ ਪਹਿਲਾਂ ਵਾਲੇ ਕਿਸਾਨਾਂ ਨੂੰ ਤਾਂ ਅੱਗੇ ਜਾਣ ਨਹੀਂ ਤਾਂ ਤੁਹਾਨੂੰ ਜਾਣ ਦੇ ਦੇਣਗੇ?
ਇਹ ਇਸ ਤਰ੍ਹਾਂ ਦਾ ਫੋਕਾ ਫੇਰ ਨਹੀਂ ਹੈ। ਅਸੀਂ ਤਾਂ ਇਹ ਦੇਖਣਾ ਹੈ ਵੀ ਟਰਾਲੀਆਂ ਤਾਂ ਹੁਣ ਅਸੀਂ ਲੈ ਕੇ ਨਹੀਂ ਜਾ ਰਹੇ, ਤੁਸੀਂ ਬੱਸਾਂ ਨੂੰ ਵੀ ਰੋਕ ਲਿਆ। ਇਹ ਤਾਂ ਇਹਨਾਂ ਦਾ ਪੜਦਾ ਸਗੋਂ ਨੰਗਾ ਹੋ।
ਜੇ ਤੁਹਾਨੂੰ ਰੋਕਦੇ ਆ, ਤੁਸੀਂ ਫਿਰ ਮੋਰਚਾ ਪੱਕੇ ਤੌਰ ਤੇ ਸ਼ੁਰੂ ਕਰਨ ਦੀ ਵੀ ਕੋਈ ਰਣਨੀਤੀ ਬਣਾ ਰਹੇ ਹੋ ਜਾਂ ਫਿਰ ਸਿੱਧਾ ਇੱਕ ਵਾਰ ਜਾਣ ਦਾ ਹੀ ਆ ਉੱਥੇ?
ਨੱਬੇ ਪਰਸੈਂਟ ਇਹ ਆ ਵੀ ਨਹੀਂ ਜਾਣਾ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਸਾਡੀ ਏਕਤਾ ਦੀ ਗੱਲ ਚੱਲ ਰਹੀ ਆ, ਦੂਜੇ ਪਾਸੇ ਤੁਹਾਡੇ ਵੱਲੋਂ ਵੀ ਤੇ ਉਧਰਲੇ ਪਾਸੇ ਵੀ ਇਸ ਤਰ੍ਹਾਂ ਦੇ ਬਿਆਨ ਆ ਜਾਂਦੇ ਜਿੱਥੋਂ ਲੱਗਦਾ ਵੀ ਏਕਤਾ ਹੁੰਦੀ ਨਹੀਂ। ਏਕਤਾ ਹੋਊਗੀ ਕਿਵੇਂ ਜੇ ਬਿਆਨਬਾਜ਼ੀਆਂ ਇੱਕ ਦੂਜੇ ਦੇ ਖਿਲਾਫ ਚੱਲੀ ਗਈਆਂ?
ਉਸ ਤੋਂ ਬਾਅਦ ਅਸੀਂ ਐਲਾਨ ਕਰਾਂਗੇ, ਹੋ ਸਕਦਾ ਚੋਣ ਜਾਬਤਾ ਲੱਗ ਜੇ, ਚੋਣ ਜਾਬਤੇ ਤੋਂ ਬਾਅਦ ਵੀ ਜਿਹੜੇ ਬੀਜੇਪੀ ਦੇ ਆਗੂ ਨੇ ਉਹਨਾਂ ਦੇ ਪ੍ਰੋਗਰਾਮਾਂ ਦੇ ਤੇ ਰੋਸ ਪ੍ਰਦਰਸ਼ਨ ਅਸੀਂ ਕਰਾਂਗੇ, ਉਹਨਾਂ ਦਾ ਅਸੀਂ ਵਿਰੋਧ ਕਰਾਂਗੇ, ਅਸੀਂ ਉਹਨਾਂ ਤੇ ਸਵਾਲ ਵੀ ਕਰਾਂਗੇ।
Punjabi News Corner ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਗੁਰਪ੍ਰੀਤ ਸਿੰਘ। ਕਿਸਾਨ ਅੰਦੋਲਨ ਜਿੱਥੇ ਲਗਾਤਾਰ ਸ਼ੰਭੂ ਅਤੇ ਖਨੌਰੀ ਬਾਰਡਰਾਂ ਉੱਤੇ ਚੱਲ ਰਿਹਾ, ਦੂਜੇ ਪਾਸੇ ਜਿਹੜਾ ਬਾਕੀ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਵੱਖੋ ਵੱਖਰੇ ਪ੍ਰੋਗਰਾਮ ਦਿੱਤੇ ਗਏ ਨੇ। ਚੌਦਾਂ ਮਾਰਚ ਨੂੰ ਇੱਕ ਵੱਡਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਦਿੱਲੀ ਦੇ ਵਿੱਚ ਮਹਾਪੰਚਾਇਤ ਹੋਣ ਜਾ ਰਹੀ ਹੈ, ਜਿਸ ਦੀਆਂ ਤਿਆਰੀਆਂ ਸਾਰੀਆਂ ਜਥੇਬੰਦੀਆਂ ਕਰ ਰਹੀਆਂ ਨੇ ਤੇ ਅੱਜ ਅੱਠ ਮਾਰਚ ਨੂੰ ਇੱਥੇ ਔਰਤ ਦਿਵਸ ਬਰਨਾਲਾ ਦੇ ਵਿੱਚ ਮਨਾਇਆ ਜਾ ਰਿਹਾ। ਸਾਡੇ ਨਾਲ ਕਿਸਾਨ ਆਗੂ Joginder Singh Ugrahan ਮੌਜੂਦ ਨੇ। ਉਗਰਾਹਾਂ ਸਾਹਿਬ, ਜਿਹੜਾ ਤੁਸੀਂ ਅੱਜ ਪ੍ਰੋਗਰਾਮ ਕੀਤਾ, ਇਹਦਾ ਕੀ ਸੁਨੇਹਾ ਲੋਕਾਂ ਦੇ ਵਿੱਚ ਜਾਊਗਾ?
ਦੇਖੋ, ਇੱਕ ਕੌਮਾਂਤਰੀ ਔਰਤ ਦਿਵਸ ਅਸੀਂ ਹਰ ਸਾਲ ਹੀ ਮਨਾਉਂਦੇ ਹਾਂ। ਜਿਹੜੀਆਂ ਭੈਣਾਂ ਨੇ, ਭੈਣਾਂ ਨੂੰ ਇਸ ਗੱਲ ਦੀ ਜਾਗਰਤੀ ਕਰਨ ਦੀ ਖਾਤਰ ਵੀ ਆਪਾਂ ਆਪਣੀ ਕਿਰਤ ਕਿੱਧਰ ਗਈ, ਆਪਣੇ ਘਰ ਦਾ ਉਤਲਾ ਪੱਟ ਕਾਹਤੋਂ ਨਹੀਂ ਆਉਂਦਾ, ਅਸੀਂ ਕਿਸਾਨਾਂ ਮਜ਼ਦੂਰਾਂ ਨਾਲ ਸੰਬੰਧਿਤ ਪਰਿਵਾਰ ਹੀ ਨੇ ਸਾਡੇ ਨਾਲ ਜੁੜੇ ਹੋਏ ਨੇ, ਜਿਹੜੀ ਸਾਡੀ ਜਥੇਬੰਦੀਆਂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇਹ ਗੱਲ ਦਾ ਅਹਿਸਾਸ ਕਰਾਉਣ ਦੀ ਖਾਤਰ ਵੀ ਇਹ ਹੁਣ ਕਿਸੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਜਾਂ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਸਿਰਫ ਉਹਨਾਂ ਦੀ ਪੂਜਾ ਕਰਕੇ ਗੱਲ ਨਹੀਂ ਬਣਨੀ, ਤੁਹਾਨੂੰ ਤਾਂ ਸੰਘਰਸ਼ ਕਰਨਾ ਪੈਣਾ, ਲੜਾਈ ਕਰਨੀ ਪੈਣੀ। ਅਸਲ ਵਿੱਚ ਇਹ ਕਿਸੇ ਪਰਮਾਤਮਾ ਦਾ ਨਹੀਂ ਕਸੂਰ ਜਿਹੜਾ ਤੁਸੀਂ ਵੀ ਤੁਹਾਡੀ ਕਿਸਮਤ ਮਾੜੀ ਹੈ, ਇਹ ਕਿਸੇ ਮਨੁੱਖ ਦੀ ਪਾਲਿਸੀ ਦਾ ਕਸੂਰ ਹੈ। ਉਹਨੇ ਲੁੱਟ ਖਸੁੱਟ ਦਾ ਜਿਹੜਾ ਰਾਜ ਸਿਰਜਿਆ ਹੋਇਆ, ਸਮਾਜ ਸਿਰਜਿਆ ਹੋਇਆ, ਉਹਦੇ ਵਿੱਚ ਸਾਨੂੰ ਅਸੀਂ ਨੀਵੇਂ ਕਿਉਂ ਆ, ਸਾਡੀ ਕਿਰਤ ਕਿੱਧਰ ਗਈ, ਅਸੀਂ ਗਰੀਬ ਕਿਉਂ ਆ, ਸਾਡੇ ਕਿੱਤੇ 'ਚੋਂ ਸਾਡੇ ਪਰਿਵਾਰ ਦਾ ਗੁਜ਼ਾਰਾ ਕਿਉਂ ਨਹੀਂ ਹੁੰਦਾ। ਇਹ ਗੱਲਾਂ ਇਹ ਸਕੂਲਿੰਗ ਦੇ ਵਿੱਚੋਂ ਹੀ ਇੱਥੋਂ ਮਹਿਲਾ ਦੇ ਵਿੱਚ ਦਿੱਤੀਆਂ ਵੀ ਇਹ ਔਰਤ ਨੂੰ ਥਾਂ ਕਿਹੜਾ ਦਿੱਤਾ ਹੋਇਆ ਹਾਕਮਾਂ ਨੇ। ਜਿਹੜੀਆਂ ਸਾਡੀਆਂ ਹਾਕਮ ਧਿਰਾਂ ਨੇ ਉਹ ਔਰਤ ਨੂੰ ਪੈਰ ਦੀ ਜੁੱਤੀ ਕਿਉਂ ਸਮਝਦੇ ਨੇ, ਉਹਨਾਂ ਦੀ ਗੁੱਤ ਪਿੱਛੇ ਬੱਤ ਹੁੰਦੀ ਹੈ, ਇਹ ਗੱਲਾਂ ਕਿਉਂ ਆਉਂਦੀਆਂ ਨੇ? ਅਸਲ 'ਚ ਇਹ ਸਾਰਾ ਪ੍ਰਚਾਰ ਉਹਨਾਂ ਦਾ ਸਿਰਜਿਆ ਹੋਇਆ ਪ੍ਰਚਾਰ ਹੈ। ਨਾ ਔਰਤਾਂ ਦੀ ਗੁੱਤ ਪਿੱਛੇ ਬੱਤ ਹੁੰਦੀ ਹੈ, ਨਾ ਇਹ ਪੈਰ ਦੀ ਜੁੱਤੀ ਨੇ, ਸਮਾਜ ਦਾ ਇੱਕ ਜ਼ਰੂਰੀ ਅੰਗ ਨੇ ਜਿਨ੍ਹਾਂ ਨੇ ਸਮਾਜ ਸਿਰਜਿਆ। ਇਸ ਕਰਕੇ ਇਹ ਬਹੁਤ ਉੱਤਮ ਨੇ, ਇਹਨਾਂ ਨੂੰ ਬਰਾਬਰ ਦਾ ਅਧਿਕਾਰ ਮਿਲਣਾ ਚਾਹੀਦਾ ਅਤੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਇਹ ਗੱਲ ਵੀ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਆਉਣ ਵਾਸਤੇ ਕਿਹੜੀਆਂ ਗੱਲਾਂ ਨੇ ਸਾਨੂੰ ਜਿਹੜੀਆਂ ਹਾਕਮਾਂ ਦੇ ਅੱਗੇ ਧਰਨੀ ਰੱਖਣੀਆਂ ਚਾਹੀਦੀਆਂ। ਜਿਵੇਂ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ, ਨਵੀਆਂ ਕਾਰਪੋਰੇਟ ਨਵੀਆਂ ਆਰਥਿਕ ਨੀਤੀਆਂ ਨੇ ਜਿਹੜੀਆਂ, ਮੁੱਖ ਮੰਤਰੀ ਮੁਦਰਾ ਕੋਸ਼ ਕੀ ਹੈ, ਸੰਸਾਰ ਬੈਂਕ ਕੀ ਹੈ, ਕਾਰਪੋਰੇਟ ਕੀ ਹੈ। ਸਧਾਰਨ ਔਰਤ ਨੂੰ ਪੁੱਛ ਲਓ, ਕਾਰਪੋਰੇਟ ਦੀ ਗੱਲ ਕਰਦੀ ਹੈ, ਵਿਸ਼ਵ ਵਪਾਰ ਸੰਸਥਾ ਦੀ ਗੱਲ ਕਰਦੀ ਹੈ। ਜਾਣੀ ਇਹ ਚੇਤਨਤਾ ਜਿਹੜੀ ਸਕੂਲਾਂ 'ਚੋਂ ਨਹੀਂ ਮਿਲਦੀ, ਉਹ ਇੱਧਰਲੇ ਜਿਹੜੀਆਂ ਸੰਘਰਸ਼ਾਂ ਦੇ ਮੈਦਾਨ ਨੇ ਜਿਹੜੇ ਹੁਣ ਔਰਤ ਦਿਵਸ ਅੱਜ, ਇਹਦੇ ਵਿੱਚੋਂ ਗੱਲਾਂ ਸੁਣਨ ਨੂੰ ਮਿਲਦੀਆਂ।
ਚੌਦਾਂ ਮਾਰਚ ਨੂੰ ਤੁਸੀਂ ਮਹਾਪੰਚਾਇਤ ਕਰਨੀ ਹੈ ਦਿੱਲੀ ਦੇ ਵਿੱਚ, ਤੁਹਾਨੂੰ ਲੱਗਦਾ ਹੈ ਕਿ ਪਹਿਲਾਂ ਵਾਲੇ ਕਿਸਾਨਾਂ ਨੂੰ ਤਾਂ ਅੱਗੇ ਜਾਣ ਨਹੀਂ ਤਾਂ ਤੁਹਾਨੂੰ ਜਾਣ ਦੇ ਦੇਣਗੇ?
ਇਹ ਤਾਂ ਨਹੀਂ ਲੱਗਦਾ ਵੀ ਜਾਣ ਦੇਣਗੇ, ਪਰ ਅਸੀਂ ਪ੍ਰਦਰਸ਼ਨ ਤਾਂ ਕਿਉਂ ਨਾ ਕਰੀਏ।
ਹੂੰ
ਭਾਰਤ ਦੇ ਵਿੱਚੋਂ ਐਸਕੇਐਮ ਨੇ ਲਿਖਿਆ ਹੋਇਆ ਪ੍ਰੋਗਰਾਮ ਹੈ, ਇਕੱਲਾ ਪੰਜਾਬ ਚੋਂ ਨਹੀਂ ਜਾਣਾ, ਹਰਿਆਣੇ ਵਾਲੇ ਵੀ ਨਿਕਲਣਗੇ ਆਪਦੀਆਂ ਬਾਰਡਰਾਂ 'ਤੇ ਘਰਾਂ ਚੋਂ ਨਿਕਲ ਦਿੰਦੇ ਨੇ ਕਿ ਨਹੀਂ, ਯੂਪੀ ਵਾਲੇ ਵੀ ਨਿਕਲਣਗੇ, ਮੱਧ ਪ੍ਰਦੇਸ਼, ਮਹਾਰਾਸ਼ਟਰ, ਕੇਰਲਾ, ਉਹ ਸਾਰੀਆਂ ਸਟੇਟਾਂ ਨੇ ਆਉਣਾ।
ਹੂੰ ਹੂੰ
ਇਹ ਇਸ ਤਰ੍ਹਾਂ ਦਾ ਫੋਕਾ ਫੇਰ ਨਹੀਂ ਹੈ ਕਿ ਅਸੀਂ ਕਹਿ ਦਈਏ ਵੀ ਕੱਲ੍ਹ ਨੂੰ ਦਿੱਲੀ ਘਿਰੂਗੀ, ਇਸ ਤਰ੍ਹਾਂ ਦਾ ਫੋਕਾ ਫੇਰ ਨਹੀਂ।
ਹੂੰ
ਅਸੀਂ ਪ੍ਰਦਰਸ਼ਨ ਕਰਨ ਦੀ ਕਿਹਾ ਵੀ ਸਾਨੂੰ ਇੱਕ ਦਿਨ ਦੀ ਰੈਲੀ ਹੈ ਸਾਨੂੰ। ਜਿਹੜੀ ਸਰਕਾਰ ਕਹਿੰਦੀ ਹੈ ਵੀ ਅਸੀਂ ਤਾਂ ਰੋਕਦੇ ਨਹੀਂ ਜੀ, ਬੱਸਾਂ ਤਾਂ ਨਹੀਂ, ਟਰਾਲੀਆਂ ਟਰਾਲੀਆਂ ਰੋਕਦੇ ਹਾਂ। ਅਸੀਂ ਤਾਂ ਇਹ ਦੇਖਣਾ ਵੀ ਟਰਾਲੀਆਂ ਤਾਂ ਹੁਣ ਅਸੀਂ ਲੈ ਕੇ ਨਹੀਂ ਜਾ ਰਹੇ, ਜਾਂ ਤਾਂ ਰੇਲਾਂ 'ਚ ਜਾ ਰਹੇ ਜਾਂ ਬੱਸਾਂ 'ਚ ਜਾ ਰਹੇ। ਤੁਸੀਂ ਬੱਸਾਂ ਨੂੰ ਵੀ ਰੋਕਦੇ ਆ, ਇਹ ਤਾਂ ਇਹਨਾਂ ਦਾ ਪੜਦਾ ਸਗੋਂ ਨੰਗਾ ਹੋਊਗਾ।
ਜੇ ਤੁਹਾਨੂੰ ਰੋਕਦੇ ਆ, ਤੁਸੀਂ ਫਿਰ ਮੋਰਚਾ ਪੱਕੇ ਤੌਰ ਤੇ ਸ਼ੁਰੂ ਕਰਨ ਦੀ ਵੀ ਕੋਈ ਰਣਨੀਤੀ ਬਣਾ ਰਹੇ ਹੋ ਜਾਂ ਫਿਰ ਸਿੱਧਾ ਇੱਕ ਵਾਰ ਜਾਣ ਦਾ ਹੀ ਆ ਉੱਥੇ?
ਦੇਖੋ, ਅਜੇ ਤੱਕ ਤਾਂ ਇਹ ਇੱਕ ਵਾਰ ਜਾਣਦਾ।
ਹੂੰ
ਅਸੀਂ ਸੰਯੁਕਤ ਮੋਰਚੇ ਦੇ ਵਿੱਚ ਆਗੂਆਂ 'ਚ ਰੱਖਾਂਗੇ, ਕਿਉਂਕਿ ਦੋ ਚਾਰ ਦਿਨਾਂ ਦੇ ਵਿੱਚ, ਦੋ ਅੱਜ ਅੱਠ ਹੈਗੀ, ਦੋ ਦਿਨ ਦਸ ਗਿਆਰਾਂ ਦੇ ਵਿੱਚ ਇਹ ਸਥਿਤੀ ਸਾਫ਼ ਹੋ ਜੂਗੀ।
ਹੂੰ
ਆਗਿਆ ਦਿੰਦੇ ਨੇ ਕਿ ਨਹੀਂ ਦਿੰਦੇ, ਉੱਥੇ ਇੱਕ ਦਿਨ ਦੀ ਮਿਲਦੀ ਹੈ ਕਿ ਨਹੀਂ, ਹਾਲਤ ਕਿਹੋ ਜਿਹੀ ਹੈ, ਟਾਈਟ ਹਾਲਤ ਕਰਤੀ। ਫਿਰ ਇਹ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਦੇ ਵਿੱਚ ਗੱਲ ਰੱਖਾਂਗੇ ਵੀ ਕਿਵੇਂ ਕਰੀਏ ਆਪਾਂ ਜੀ। ਰੋਕ ਹੈਂ ਅਲਰਟ ਅਲਰਟ ਤਾਂ ਹੈਗਾ ਪੂਰਾ, ਇਹ ਇਹਦਾ ਪੂਰੀ ਚੌਕਸੀ ਹੈ ਇਸ ਗੱਲ ਤੇ ਵੀ ਹੋ ਸਕਦਾ ਇਹ ਨਾ ਜਾਣ ਦੇਣ।
ਤੁਸੀਂ ਅਲਰਟ ਤੇ ਹੋ, ਮਤਲਬ ਅਜੇ ਅਲਰਟ ਤੇ ਹੈਗੇ ਹੋ, ਪਤਾ ਹੈ ਤੁਹਾਨੂੰ ਵੀ ਕੁਝ ਵੀ ਹੋ ਸਕਦਾ।
ਇਹ ਤਾਂ ਸਾਨੂੰ ਮੈਂ ਨੱਬੇ ਪਰਸੈਂਟ ਇਹ ਆ ਵੀ ਨਹੀਂ ਜਾਣ ਦਿੰਦੇ, ਪਰ ਜੇ ਜਾਣ ਦੇਣਗੇ ਫਿਰ ਇੱਕ ਦਿਨ ਦੀ ਰੈਲੀ ਕਰਕੇ ਮੁੜਾਂਗੇ, ਫਿਰ ਅਗਲਾ ਐਕਸ਼ਨ ਦੇਣਾ ਹੋਇਆ ਜਿਹੜਾ ਉਹ ਕੋਈ।
ਹੂੰ ਜੇ ਬਾਕੀ ਜਥੇਬੰਦੀਆਂ ਜਿਹੜੀਆਂ ਮੋਰਚੇ ਲਾਈ ਬੈਠੀਆਂ ਨੇ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ, ਉਹਨਾਂ ਨੂੰ ਲੈ ਕੇ ਇੱਕ ਜਿਹੜਾ ਹਾਈ ਕੋਰਟ ਨੇ ਕੱਲ੍ਹ ਫੈਸਲਾ ਸੁਣਾਇਆ ਜਾਂ ਇੱਕ ਸਟੇਟਮੈਂਟ ਦਿੱਤੀ ਆ, ਉਹਨਾਂ ਨੇ ਕਿਹਾ ਵੀ ਇਹ ਕਿਸਾਨ ਆਗੂਆਂ ਨੂੰ ਚੱਕ ਕੇ ਚੇਨਈ ਦੀਆਂ ਜੇਲ੍ਹਾਂ 'ਚ ਭੇਜ ਦਿਓ ਜਾਂ ਚੇਨਈ ਚੱਕ ਕੇ ਭੇਜ ਦਿਓ, ਕਿਉਂਕਿ ਬੱਚਿਆਂ ਨੂੰ ਅੱਗੇ ਕਰਕੇ ਅੰਦੋਲਨ ਲੜਿਆ ਜਾ ਰਿਹਾ।
ਦੇਖੋ, ਮੈਨੂੰ ਤਾਂ ਇਹ ਜਿਹੜਾ ਹਾਈ ਕੋਰਟ ਦੇ ਫੈਸਲੇ ਦੀ ਇਹ ਗੱਲ ਆਈ ਹੈ, ਮੈਨੂੰ ਤਾਂ ਇਹ ਵਧੀਆ ਨਹੀਂ ਲੱਗੀ।
ਕਿਉਂ?
ਵਧੀਆ ਇਸ ਕਰਕੇ ਨਹੀਂ ਲੱਗੀ ਕਿਉਂਕਿ ਇਹ ਗੱਲ ਹੈ ਵੀ ਜਿਹੜੀ ਉਹ ਵੀਡੀਓ ਦੇ ਆਧਾਰ ਤੇ ਕੋਈ ਗੱਲ ਕਹਿਣੀ, ਜਾਂ ਸਰਕਾਰ ਨੇ ਪਤਾ ਨਹੀਂ ਹਾਈ ਕੋਰਟ ਦੇ ਵਿੱਚ ਕੀ ਪੇਸ਼ ਕੀਤਾ ਜਿਹੜਾ ਹਾਈ ਕੋਰਟ ਨੂੰ ਹੈ ਜੀ, ਉਹਨਾਂ ਨੇ ਕੋਈ ਕਲਿੱਪ ਪੇਸ਼ ਕੀਤੀ ਹੈ ਜਾਂ ਕੀ ਪੇਸ਼ ਕੀਤਾ, ਇੱਕ ਐਵੀਡੈਂਸ ਹੈ, ਉਹ ਐਵੀਡੈਂਸ ਹੈ ਵੀ ਖਨੌਰੀ ਬਾਰਡਰ ਦਾ ਜਾਂ ਕਿਸੇ ਹੋਰ ਦਾ, ਇਹ ਨਹੀਂ ਪਤਾ।
ਹੂੰ ਤੱਥ ਰੱਖੇ ਆਪਣੇ। ਹਾਂ। ਹੂੰ
ਦੂਜੀ ਗੱਲ ਇਹ ਵੀ ਇੰਨੀ ਕੁ ਗੱਲ ਦੇ ਉੱਤੇ ਵੀ ਠੀਕ ਹੈ, ਉਹਨਾਂ ਦੇ ਵਿੱਚ ਜਿਹੜੇ ਕਿਸਾਨ ਜਥੇਬੰਦੀਆਂ ਜ਼ਿੰਮੇਵਾਰ ਬੰਦੇ ਨੇ, ਉਹਨਾਂ ਦੇ ਵਿੱਚ ਸ਼ਰਾਰਤੀ ਅੰਸ਼ ਜਾ ਸਕਦੇ ਆ।
ਹੂੰ
ਇਹ ਕਿਸਾਨ ਜਥੇਬੰਦੀਆਂ ਐਟੀਟਿਊਡ ਨਹੀਂ ਹੈ ਕਿ ਉਹ ਤਲਵਾਰਾਂ ਲੈ ਕੇ, ਡਾਂਗਾਂ ਲੈ ਕੇ ਸਰਕਾਰ ਨਾਲ ਟੱਕਰਨ ਵਾਸਤੇ ਗਏ ਹੋਣ। ਇਹ ਜਥੇਬੰਦੀਆਂ ਦਾ ਪੈਂਤੜਾ ਤਾਂ ਕਦੇ ਰਿਹਾ ਨਹੀਂ।
ਹੂੰ
ਇਹ ਕਿੱਥੋਂ ਆਈ ਹੈ ਗੱਲ, ਇਹ ਤਾਂ ਦੇਖਣ ਵਾਲੀ ਹੈ, ਕਿਉਂਕਿ ਇਹਦੇ ਵਿੱਚ ਰਾਜਸੀ ਪਾਰਟੀਆਂ ਵੀ ਦਾਖਲ ਹੋ ਸਕਦੀਆਂ ਨੇ।
ਹੂੰ
ਹੁਣ ਅੰਦੋਲਨ ਚੋਣਾਂ ਦਾ ਵੇਲਾ ਹੈ, ਜਿਹੜੀਆਂ ਚੱਕ ਦਿੰਦੀਆਂ ਨੇ ਵੀ ਜਦੋਂ ਅੱਗੇ ਵਧੋ, ਨੋਕ ਨਾਕੇ ਤੋੜੋ, ਡਾਂਗਾਂ ਚੱਕ ਕੇ ਬਾਗੀਆਂ ਜਾਂ ਤਲਵਾਰਾਂ ਚੱਕ ਕੇ ਬਾਗੀਆਂ, ਇਸ ਤਰ੍ਹਾਂ ਦਾ ਜੇ ਕੋਈ ਗੱਲ ਆਈ ਹੈ ਜਾਂ ਨਹੀਂ, ਇਹ ਤਾਂ ਦੇਖਣ ਵਾਲੀ ਆ। ਪਰ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਜਿਹੜੇ, ਜਿਨ੍ਹਾਂ ਨੂੰ ਅਸੀਂ ਵੀ ਜਾਣਦੇ ਹਾਂ ਬਹੁਤ ਨੂੰ, ਉਹ ਨਹੀਂ ਇਸ ਤਰ੍ਹਾਂ ਕਰਨ ਵਾਲੇ ਵੀ ਉਹ ਇੱਕ ਹਥਿਆਰਬੰਦ ਲੜਾਈ ਲੈ ਕੇ ਉਹਨਾਂ ਨਾਲ ਟੱਕਰ ਲੈਣ ਜਾ ਰਹੇ ਹੋਣ, ਇਸ ਤਰ੍ਹਾਂ ਦਾ ਤਾਂ ਨਹੀਂ ਹੈ ਸਾਡਾ।
ਹੂੰ ਹੂੰ
ਹਾਂ, ਉਹਨਾਂ ਦੇ ਤਾਂ ਬਿਆਨ ਤਾਂ ਮੈਂ ਪੜ੍ਹਿਆ ਵੀ ਅਸੀਂ ਤਾਂ ਅਮਨ ਸ਼ਾਂਤੀ ਨਾਲ ਜਾਵਾਂਗੇ। ਅਮਨ ਸ਼ਾਂਤੀ ਦੇ ਵਿੱਚ ਤਾਂ ਫਿਰ ਇਹ ਹਥਿਆਰਾਂ ਦਾ ਵਿਖਾਵਾ ਹੁੰਦਾ ਨਹੀਂ, ਇਸ ਕਰਕੇ ਐਂ ਤਾਂ ਦੇਖਣ ਸੋਚਣਗੇ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਸਾਡੀ ਏਕਤਾ ਦੀ ਗੱਲ ਚੱਲ ਰਹੀ ਆ, ਦੂਜੇ ਪਾਸੇ ਤੁਹਾਡੇ ਵੱਲੋਂ ਵੀ ਤੇ ਉਧਰਲੇ ਪਾਸੋਂ ਵੀ ਇਸ ਤਰ੍ਹਾਂ ਦੇ ਬਿਆਨ ਆ ਜਾਂਦੇ ਜਿੱਥੋਂ ਲੱਗਦਾ ਵੀ ਏਕਤਾ ਹੁੰਦੀ ਨਹੀਂ। ਇਹ ਕਿਉਂ ਹੋ ਰਿਹਾ?
ਦੇਖੋ, ਸਾਡੇ ਵੱਲੋਂ ਤੁਸੀਂ ਏਕਤਾ ਵਾਲੀ ਗੱਲ ਐ ਨਹੀਂ ਕਹਿ ਸਕਦੇ ਵੀ ਏਕਤਾ ਹੁੰਦਾ ਰੁਝਾਨ ਤੁਹਾਨੂੰ ਦੇਖਣ ਨੂੰ ਨਹੀਂ ਮਿਲਿਆ। ਹੁਣ ਕੱਲ੍ਹ ਨੂੰ ਦਸ ਤਰੀਕ ਨੂੰ ਰੇਲਾਂ ਰੋਕਣੀਆਂ ਨੇ ਉਹਨਾਂ ਨੇ, ਅਸੀਂ ਵੀ ਦਸ ਥਾਵਾਂ ਤੇ ਰੇਲਾਂ, ਚਾਰ ਜਥੇਬੰਦੀਆਂ ਰੇਲਾਂ ਰੋਕ ਰਹੇ ਹਾਂ। ਅਸੀਂ ਉਹਨਾਂ ਦੇ ਤਾਲਮੇਲ ਨਾਲ ਐਕਸ਼ਨ ਕਰ ਰਹੇ ਹਾਂ। ਉਹਨਾਂ ਤੇ ਤੇਰਾਂ ਤਰੀਕ ਨੂੰ ਅਟੈਕ ਹੋਇਆ, ਅਸੀਂ ਨੇ ਪੰਦਰਾਂ ਤਰੀਕ ਨੂੰ ਰੇਲਾਂ ਰੋਕੀਆਂ, ਟੋਲ ਪਲਾਜ਼ੇ ਫ੍ਰੀ ਕੀਤੇ ਨੇ। ਯਾਨੀ ਐ ਉਦੋਂ ਬਾਅਦ ਇੱਕੀ ਤਰੀਕ ਨੂੰ ਉਹ ਬੰਦਾ ਸਾਡਾ ਮਤਲਬ ਸ਼ਹੀਦ ਹੋ ਗਿਆ। ਪੂਰੇ ਭਾਰਤ ਦੇ ਵਿੱਚ ਇਹ ਰੋਸ ਦਿਵਸ ਮਨਾਇਆ ਗਿਆ ਤੇਈ ਦਿਨ ਤਰੀਕ ਦੀ ਤਰੀਕ ਵਾਲੇ ਦਿਨ, ਯਾਨੀ ਇੱਕੀ ਤਰੀਕ ਦੀ ਘਟਨਾ, ਬਾਈ ਤਰੀਕ ਨੂੰ ਮੀਟਿੰਗ ਕਰਕੇ ਤੀਹ ਤਰੀਕ ਨੂੰ ਪੂਰੇ ਭਾਰਤ 'ਚ ਬਹੁਤ ਵੱਡਾ ਰੋਸ ਪ੍ਰਦਰਸ਼ਨ ਹੋਇਆ, ਯਾਨੀ ਪੂਰੇ ਭਾਰਤ 'ਚ। ਫਿਰ ਐ ਨਹੀਂ ਕਿਹਾ ਜਾ ਸਕਦਾ ਵੀ ਉਹ ਉੱਥੇ ਸੰਘਰਸ਼ ਕਰ ਰਹੇ ਨੇ, ਤੁਸੀਂ ਫੀਲਡ 'ਚ ਨਹੀਂ ਹੋ। ਹੁਣ ਬੀਜੇਪੀ ਦੇ ਘਰਾਂ ਦੇ ਮੂਹਰੇ ਧਰਨੇ ਵੀ ਲੱਗੇ ਰਹੇ ਨੇ ਕਿੰਨਾ ਚਿਰ, ਟੋਲ ਪਲਾਜ਼ੇ ਫ੍ਰੀ ਵੀ ਰਹੇ ਨੇ ਕਿੰਨਾ ਚਿਰ ਤੱਕ ਰਹੇ ਨੇ। ਇਹ ਸਤਾਰਾਂ ਤਰੀਕ ਤੋਂ ਲੈ ਕੇ ਨੇ ਬਾਈ ਦਿਨ, ਮਨੇ ਸੱਤ ਅੱਠ ਦਿਨ ਤੱਕ ਟੋਲ ਪਲਾਜ਼ੇ ਬੀਜੇਪੀ ਦੇ ਘਰਾਂ ਮੂਹਰੇ ਧਰਨੇ ਰਹੇ ਨੇ। ਅਸੀਂ ਲਗਾਤਾਰ ਇਹ ਫੀਲਡ ਦੇ ਵਿੱਚ ਹੀ ਹਾਂ। ਉਹ ਜਥੇਬੰਦੀਆਂ ਉੱਧਰ ਲੜ ਰਹੀਆਂ ਨੇ। ਹੁਣ ਉਹ ਜੇ ਐਂ ਕਹਿਣਾ ਹੋਵੇ ਵੀ ਉਹ ਸ਼ੰਭੂ ਬਾਰਡਰ ਤੇ ਬੈਠੇ ਨੇ ਜਾਂ ਖਨੌਰੀ ਬਾਰਡਰ ਤੇ ਬੈਠੇ ਨੇ, ਜੇ ਕਹਿਣਾ ਹੋਵੇ ਜਿਹੜੇ ਪੰਜਾਬ ਦੇ ਵਿੱਚ ਐਕਸ਼ਨ ਹੋ ਰਹੇ ਨੇ ਵਿਅਰਥ ਨੇ, ਤਾਂ ਫਿਰ ਉਹਨਾਂ ਨੇ ਕਾਹਤੋਂ ਕੱਲ੍ਹ ਨੂੰ ਰੇਲਾਂ ਰੋਕਣ ਦਾ ਸੱਦਾ ਦਿੱਤਾ? ਜੇ ਇਹ ਵਿਅਰਥ ਨੇ, ਹੁਣ ਉਹ ਵੀ ਤਾਂ ਇੱਧਰ ਸੱਦੇ ਦੇ ਰਹੇ ਨੇ ਨਾ। ਔਰਤ ਦਿਵਸ ਦਾ ਸੱਦਾ ਵੀ ਉਹਨਾਂ ਨੇ ਦਿੱਤਾ ਤੇ ਹੁਣ ਉਹਨਾਂ ਨੇ ਆ ਜਿਹੜਾ ਰੇਲ ਰੋਕੋ ਦਾ ਸੱਦਾ, ਇਹ ਸਾਡੇ ਵਾਲਾ ਫਿਰ ਤਾਂ ਵਿਅਰਥ ਹੈ, ਉਹਨਾਂ ਵਾਲਾ ਅਰਥ ਵਾਲਾ ਕਿਵੇਂ ਹੋ ਗਿਆ?
ਹਾਂ, ਅੱਜ ਮਨਾਇਆ।
ਯਾਨੀ ਇਹ ਐਂ ਕਰਨਾ ਪੈਂਦਾ।
ਇਹ ਪੁੱਛ ਰਿਹਾ ਸੀ ਵੀ ਏਕਤਾ ਹੋਊਗੀ ਕਿਵੇਂ ਜੇ ਬਿਆਨਬਾਜ਼ੀਆਂ ਇੱਕ ਦੂਜੇ ਦੇ ਖਿਲਾਫ ਚੱਲੀ ਗਈਆਂ?
ਨਹੀਂ, ਬਿਆਨਬਾਜ਼ੀਆਂ ਤੋਂ ਤਾਂ ਅਸੀਂ ਗੁਰੇਜ਼ ਕਰਦੇ ਹਾਂ। ਇਹ ਏਕਤਾ ਦੀ ਪ੍ਰੋਸੈਸ ਹੈ ਜਿਹੜਾ ਅਸੀਂ ਚਲਾਇਆ ਵੀ ਠੀਕ ਹੈ, ਇੱਕ ਦੂਜੇ ਨਾਲ ਜਥੇਬੰਦੀਆਂ ਆਪਾਂ ਮਰਜ ਨਹੀਂ ਹੋ ਸਕਦੇ, ਇੱਕ ਦੂਜੇ ਇਕੱਠੇ ਨਹੀਂ ਹੋ ਸਕਦੇ, ਤਾਂ ਘੱਟੋ ਘੱਟ ਇੰਨਾ ਕਰ ਲਓ, ਇੱਕ ਦੂਜੇ ਦਾ ਵਿਰੋਧ ਨਾ ਕਰੀਏ, ਇੱਕ ਦੂਜੇ ਦੇ ਐਕਸ਼ਨ ਨੂੰ ਆਪਾਂ ਕੰਡੈਮ ਨਾ ਕਰਨ ਦੀ ਕੋਸ਼ਿਸ਼ ਕਰੀਏ, ਕਾਟ ਕਰਨ ਦੀ ਕੋਸ਼ਿਸ਼ ਨਾ ਕਰੀਏ। ਤੁਸੀਂ ਆਪਣੇ ਸੱਦਾ ਦਿਓ, ਤੁਸੀਂ ਉਹ ਅਸੀਂ ਤਾਲਮੇਲਮਾ ਕਰ ਲਈਏ, ਅਸੀਂ ਕੋਈ ਕਾਲ ਦੀ ਤੁਸੀਂ ਕੋਈ ਤਾਲਮੇਲਮਾ ਕਰ ਲਓ, ਉਸੇ ਦਿਨ ਹੀ ਐਕਟਿਵ ਹੋ, ਤੁਸੀਂ ਵੀ ਐਕਟਿਵ ਦੇਖੋ, ਅਸੀਂ ਵੀ, ਕਿਉਂਕਿ ਮੰਗਾਂ ਸੇਮ ਨੇ।
ਤੁਸੀਂ ਦੋ ਕੁ ਦਿਨ ਪਹਿਲਾਂ ਇੱਕ ਜਿਹੜਾ ਬਿਆਨ ਦਿੱਤਾ ਸੀ ਭਾਸ਼ਣ ਦੇ ਵਿੱਚ, ਉਹ ਕਲਿੱਪ ਚੱਲ ਰਹੀ ਆ। ਤੁਸੀਂ ਕਹਿ ਰਹੇ ਹੋ ਕਿ dallewal ਨੇ ਅਲੱਗ ਰਾਜਨੀਤਿਕ ਜਿਹੜਾ ਗੈਰ ਰਾਜਨੀਤਿਕ ਜਥੇਬੰਦੀ ਬਣਾ ਲਈ, ਜਾਂ ਪੰਧੇਰ ਸਾਹਿਬ ਉਹ ਤੁਹਾਡੇ 'ਚ ਸ਼ਾਮਲ ਹੀ ਨਹੀਂ ਹੋਏ, ਉਹਨਾਂ ਨੇ ਅਲੱਗ ਮੋਰਚਾ ਬਣਾ ਲਿਆ, ਤੇ ਉਹਨਾਂ ਨੇ ਦੋ ਜਾਂ ਤਿੰਨ ਕਿਉਂ ਨਵੇਂ ਬਣਾ ਲਏ, ਤੇ ਉਧਰੋਂ ਉਹ ਕਹਿੰਦੇ ਨੇ ਕਿ ਸਾਡੇ ਪ੍ਰੋਗਰਾਮਾਂ ਦੇ ਵਿੱਚ ਦੂਜਿਆਂ ਨੂੰ ਦਖਲਅੰਦਾਜ਼ੀ ਦੇਣ ਦੀ ਕੋਈ ਲੋੜ ਨਹੀਂ। ਫਿਰ ਇਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਹੱਲ ਹੋ ਜੂ ਮਸਲਾ?
ਇਹਦਾ ਮੈਂ ਉਸ ਜਵਾਬ ਚੋਂ ਦਿੱਤਾ ਸੀਗਾ ਜਿਹੜਾ ਸਾਨੂੰ ਇਹ ਕਹਿੰਦੇ ਸੀਗੇ ਵੀ ਤੁਸੀਂ ਦਿੱਲੀ ਕਿਉਂ ਨਹੀਂ ਗਏ, ਦਿੱਲੀ ਕਿਉਂ ਨਹੀਂ ਜਾ ਰਹੇ।
ਹੂੰ
ਮੈਂ ਤਾਂ ਉਹਨਾਂ ਲੋਕਾਂ ਦੀ ਗੱਲ ਦਾ ਜਵਾਬ ਦਿੱਤਾ ਵੀ ਤੁਸੀਂ ਇਹਨਾਂ ਦੇ ਸਵਾਲ ਕਿਉਂ ਨਹੀਂ ਕੀਤਾ ਵੀ ਤੁਸੀਂ ਇੱਕ ਤਾਂ ਇੱਕ ਸਾਰਿਆਂ ਜਥੇਬੰਦੀਆਂ ਇਕੱਠੇ ਕਰਕੇ ਇੱਕ ਸੰਯੁਕਤ ਮੋਰਚਾ ਬਣਾ ਲਿਆ, ਜਿਹਦੇ ਤੇ ਤਿੰਨ ਕਾਨੂੰਨ ਸਰਕਾਰ ਨੂੰ ਵਾਪਸ ਲੈਣੇ ਪੈ ਗਏ, ਉਹਦੀ ਐਡੀ ਵੱਡੀ ਦਾਬ ਬਣ ਗਈ, ਜਿਹਦੇ ਕਰਕੇ ਸਾਰੇ ਹਿੰਦੁਸਤਾਨ ਦੇ ਲੋਕਾਂ ਨੇ ਤੁਹਾਨੂੰ ਸਮਰਥਨ ਦਿੱਤਾ, ਜਿਹਦੇ ਕਰਕੇ ਪੂਰੇ ਐਨ ਆਰ ਆਈ ਤੁਹਾਡੇ ਸਮਰਥਨ ਦੇ ਵਿੱਚ ਆ ਗਏ, ਜਿਹਦੇ ਕਰਕੇ ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਨੂੰ ਚੌਂਕਾਂ 'ਚ ਖੜ੍ਹ ਕੇ ਤੁਹਾਡਾ ਸਮਰਥਨ ਕੀਤਾ। ਐਡੀ ਵੱਡੀ ਗੱਲ ਨੂੰ ਭੁੱਲ ਕੇ ਤੁਸੀਂ ਨੇ ਜਿਹੜੇ ਹੁਣ ਦੋ ਮੋਰਚਾ ਗੈਰ ਰਾਜਨੀਤਿਕ ਮੋਰਚਾ ਬਣਾ ਲਿਆ, ਸਰਵਣ ਪੰਧੇਰ ਨੇ ਉੱਤਰੀ ਭਾਰਤ ਦੇ ਜਥੇਬੰਦੀ ਦਾ ਮੋਰਚਾ ਬਣਾ ਲਿਆ। ਜਾਣੀ ਇਹ ਮੈਂ ਕਹਿੰਦਾ ਵੀ ਉਹਨਾਂ ਦੇ ਸਵਾਲ ਕਰੋ ਨਾ ਤੁਸੀਂ, ਵੀ ਭਾਈ ਉਹ ਤਾਂ ਕਿੰਨੀ ਵਧੀਆ ਗੱਲ ਬਣ ਗਈ ਸੀ, ਜਿਹੜੇ ਗੱਲ ਆਪਣੀ ਇੰਨੀ ਜਿਹਦੇ ਸਿੱਟੇ ਬਹੁਤ ਸਾਰਥਕ ਨਿਕਲੇ ਆ, ਉਹ ਗੱਲ ਨੂੰ ਛੱਡ ਕੇ ਤੁਸੀਂ ਅੱਡ ਇੱਕ ਰਾਹ ਫੜ ਲਿਆ।
ਹੂੰ ਹੂੰ
ਜਿਹਨੀ ਸਵਾਲ ਤਾਂ ਮੇਰਾ ਉਹਨਾਂ ਲੋਕਾਂ ਤੇ ਸੀ ਜਿਹੜੇ ਸਾਡੇ ਤੇ ਸਵਾਲ ਕਰਦੇ ਵੀ ਤੁਸੀਂ ਦਿੱਲੀ ਕਿਉਂ ਜਾਂਦੇ।
ਠੀਕ ਹੈ। ਤੇ ਇਸ ਤੋਂ ਬਾਅਦ ਹੁਣ ਜੇ ਚੌਦਾਂ ਮਾਰਚ ਵਾਲੇ ਪ੍ਰੋਗਰਾਮ ਦੀ ਆਪਾਂ ਗੱਲ ਕਰ ਲਈਏ ਦੁਬਾਰੇ ਇੱਕ ਵਾਰ, ਤੇ ਉਹ ਚੌਦਾਂ ਮਾਰਚ ਤੋਂ ਬਾਅਦ ਦੀ ਤੁਸੀਂ ਕੋਈ ਨਵੀਂ ਰਾਜਨੀਤੀ ਬਣਾ ਰਹੇ ਹੋ ਜਾਂ ਇਹਨਾਂ ਜਥੇਬੰਦੀਆਂ ਨਾਲ ਤਾਲਮੇਲ ਵਾਲੀ ਗੱਲ ਕਿੱਥੇ ਪਹੁੰਚੀ ਆ ਹੁਣ?
ਦੇਖੋ, ਅਸੀਂ ਤਾਂ ਇਹ ਸੋਚ ਰਹੇ ਹਾਂ, ਅਸੀਂ ਸਾਡੀ ਪ੍ਰਪੋਜ਼ਲ ਵੀ ਹੈਗੀ, ਅਸੀਂ ਸੋਚ ਵੀ ਰਹੇ ਹਾਂ ਇਹ ਵੀ ਚੌਦਾਂ ਮਾਰਚ ਤੋਂ ਬਾਅਦ ਅਸੀਂ ਤੇਈ ਮਾਰਚ ਭਗਤ ਸਿੰਘ ਦੇ ਦਿਨ ਤੱਕ ਤਾਂ ਇਹ ਸੰਘਰਸ਼ ਰੱਖਾਂਗੇ। ਅਸੀਂ ਇਹਦੇ ਵਿੱਚ ਕਿਹੜੇ ਰੂਪ 'ਚ ਹਿੱਸਾ ਪਾਉਂਦੇ ਪਾਉਂਦੇ ਰਹਾਂਗੇ।
ਹੂੰ
ਉਹ ਤੋਂ ਬਾਅਦ ਅਸੀਂ ਐਲਾਨ ਕਰਾਂਗੇ, ਹੋ ਸਕਦਾ ਚੋਣ ਜਾਬਤਾ ਲੱਗ ਜੇ, ਚੋਣ ਜਾਬਤੇ ਤੋਂ ਬਾਅਦ ਵੀ ਜਿਹੜੇ ਬੀਜੇਪੀ ਦੇ ਆਗੂ ਨੇ ਉਹਨਾਂ ਦੇ ਪ੍ਰੋਗਰਾਮਾਂ ਦੇ ਤੇ ਰੋਸ ਪ੍ਰਦਰਸ਼ਨ ਅਸੀਂ ਕਰਾਂਗੇ, ਉਹਨਾਂ ਦਾ ਅਸੀਂ ਵਿਰੋਧ ਕਰਾਂਗੇ, ਅਸੀਂ ਉਹਨਾਂ ਤੇ ਸਵਾਲ ਵੀ ਕਰਾਂਗੇ ਵੀ ਤੁਸੀਂ ਆਹ ਕੀਤਾ ਕੀਤਾ।
ਹੂੰ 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 ਹੂੰ
ਜਿਵੇਂ ਹੁਣ ਜਾਖੜ ਨੇ ਕਿਹਾ ਐਮਐਸਪੀ ਦੀ ਲੋੜ ਹੀ ਨਹੀਂ, ਉੱਥੇ ਮੁਜ਼ਾਹਰਾ ਕਰ ਰਿਹਾ ਉਹ। ਜੇ ਇਹ ਕਾਂਗਰਸ 'ਚ ਹੁੰਦਾ ਉਹ ਕਹਿੰਦਾ ਵੀ ਬੀਜੇਪੀ ਗਲਤ ਕਰ ਰਹੀ ਹੈ, ਹੁਣ ਉਹ ਕਾਂਗਰਸ 'ਚ ਨਹੀਂ ਹੈ, ਹੁਣ ਉਹ ਬੀਜੇਪੀ ਦੇ ਪੱਖ 'ਚ ਬੋਲ ਰਿਹਾ। ਜਦੋਂ ਖੇਤੀ ਕਾਨੂੰਨ ਬਣਾਏ ਨੇ ਅਸੀਂ ਵਿਰੋਧ ਕੀਤਾ, ਉਦੋਂ ਜਾਖੜ ਸਾਹਿਬ ਸਾਡੇ ਪੱਖ 'ਚ ਬੋਲਦਾ ਹੁੰਦਾ।
ਹੂੰ ਹੂੰ ਅੱਜ ਜਾਖੜ ਦਾ ਇੱਕ ਬਿਆਨ ਸੁਣਿਆ ਮੈਂ ਕੁ- ਕੁਝ ਕੁ ਦਿਨ ਪਹਿਲਾਂ ਹੀ ਆਇਆ, ਪਰਸੋਂ ਚੌਥੇ, ਉਹ ਕਹਿੰਦੇ ਵੀ ਜਿਹੜੇ ਕਿਸਾਨ ਨੇ ਉਹ ਤਾਂ ਭੋਲੇ ਭਾਲੇ ਨੇ, ਉਹਨਾਂ ਨੂੰ ਰਾਜਨੀਤਿਕ ਪਾਰਟੀਆਂ ਕਾਂਗਰਸ ਤੇ ਆਮ ਆਦਮੀ ਪਾਰਟੀ ਵਰਤ ਰਹੀ ਹੈ।
ਇੱਥੇ ਤਾਂ ਕੋਈ ਸਟੇਜ ਤੇ ਖੰਘਣ ਨਹੀਂ ਦਿੰਦਾ ਉਹਨਾਂ ਨੂੰ, ਨਾ ਕਾਂਗਰਸ ਨੂੰ, ਨਾ ਅਕਾਲੀਆਂ ਨੂੰ, ਨਾ ਆਪ ਵਾਲਿਆਂ ਨੂੰ।
ਹੂੰ
ਬੀਜੇਪੀ ਨੂੰ ਤਾਂ ਖੰਘਣ ਹੀ ਕਿਹਨੇ ਦੇਣਾ ਸੀ ਕੋਈ। ਤੁਸੀਂ ਦੇਖੋ ਵੀ ਕਿਸੇ ਸਟੇਜ ਦੇ ਉੱਤੇ ਤੁਸੀਂ ਦੋਨੇ ਮੋਰਚੇ ਉਹ ਚੱਲਦੇ ਨੇ, ਮੈਨੂੰ ਨਹੀਂ ਪਤਾ ਉੱਥੇ ਕੋਈ ਨਾ ਕੋਈ ਰਾਜਨੀਤਿਕ ਨੇਤਾ ਜਾਂਦਾ ਕਿ ਨਹੀਂ ਜਾਂਦਾ।
ਹੂੰ ਹੂੰ
ਜਾਣੀ ਅਸੀਂ ਤਾਂ ਇਹਨਾਂ ਨੂੰ ਥੜੇ ਤੇ ਨਹੀਂ ਵੜ ਚੜ੍ਹਨ ਦਿੰਦੇ, ਉਹ ਕਹਿੰਦੇ ਨੇ ਵੀ ਤੁਸੀਂ ਤੁਹਾਨੂੰ ਉਹ ਵਰਤ ਰਹੇ ਨੇ, ਇਹ ਤਾਂ ਗਲਤ ਹੈ।
ਹੂੰ ਹੂੰ ਠੀਕ ਹੈ। ਤਾਂ ਇਹ ਸਨ Joginder Singh Ugrahan, ਜਿਨ੍ਹਾਂ ਨੇ ਇਹਨਾਂ ਮਸਲਿਆਂ ਤੇ ਗੱਲਬਾਤ ਕੀਤੀ ਹੈ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਬਾਕੀ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ Punjabi News Corner ਦੇ ਨਾਲ।